ਸ੍ਰੀ ਮੁਕਤਸਰ ਸਾਹਿਬ ਵਿੱਚੋਂ ਇੱਕ ਘਰ ਦੇ ਵਿੱਚੋਂ ਪੰਜ ਲੱਖ ਰੁਪਏ ਤੋਂ ਉੱਪਰ ਦੀ ਰਕਮ ਅਤੇ ਸੋਨਾ ਚੋਰੀ ਕਰਨ ਦੇ ਦੋਸ਼ ਵਿੱਚ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਸਫਲਤਾ ਪ੍ਰਾਪਤ ਕਰਕੇ ਇੱਕ ਔਰਤ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਆਓ ਇਸ ਬਾਰੇ ਆਪਾਂ ਜਾਣਕਾਰੀ ਹੋਰ ਪ੍ਰਾਪਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਦੇ ਕੋਲੋਂ ਕਿ ਕਿਸ ਤਰ੍ਹਾਂ ਦਾ ਮਾਮਲਾ ਸੀ ਤੇ ਕੀ ਇਸ ਦੇ ਵਿੱਚ ਗ੍ਰਿਫਤਾਰੀ ਹੋਈ।
ਹਾਂਜੀ, ਇਹ ਐਫ ਆਈ ਆਰ ਨੰਬਰ ਇਕਹੱਤਰ ਬਟਾ ਪੱਚੀ ਦਰਜ ਕੀਤੀ ਗਈ ਸੀਗੀ ਜੀ, ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ ਤੇ ਤਿੰਨ ਸੌ ਪੰਜ ਏ ਬੀ ਐਨ ਐਸ ਦੇ ਤਹਿਤ, ਜੋ ਚੋਰੀ ਹੋਈ ਸੀ ਵੀਹ ਤੇ ਇੱਕੀ ਦਰਮਿਆਨੀ ਰਾਤ ਨੂੰ ਹਰਜਿੰਦਰ ਕੁਮਾਰ ਸਨ of Darshan Lal ਵਾਸੀ ਗਲੀ ਨੰਬਰ ਚਾਰ ਨਾਰੰਗ ਕਲੋਨੀ ਦੇ ਘਰ, ਤੇ ਉਸ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਗਈ ਸੀਗੀ। ਤੇ ਜਿੱਥੇ ਪੁਲਿਸ ਨੇ ਐਕਟ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਵਿੱਚ ਜੋ ਚੋਰੀ ਕਰਨ ਵਾਲੇ ਦੋਸ਼ੀ ਸੀਗੇ, ਅਨਸਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ, ਜੋ ਹੈ ਧਰਮਵੀਰ ਸੋਨੀ, ਅਜੇ ਕੁਮਾਰ ਏਲੀਅਸ ਭੋਲਾ ਤੇ ਸ਼ਾਲੂ ਵਾਈਫ ਆਫ ਈਸ਼ਵਰ ਵਾਸੀ ਮਲੋਟ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜੀ।
ਸਰ, ਇਸ ਵਿੱਚ ਕੀ ਕੀ ਰਿਕਵਰੀ ਹੋਈ ਹੈ?
ਇਹਦੇ ਵਿੱਚ ਜੀ ਜਿਹੜੇ ਚੋਰੀ ਹੋਈ ਸੀਗੀ, ਉਹਦੇ ਵਿੱਚ ਕੈਸ਼ ਤੇ ਸੋਨੇ ਦੇ ਜਿਹੜੇ ਚੋਰੀ ਹੋਈ ਸੀਗੀ ਉਸ ਘਰ ਦੇ ਵਿੱਚੋਂ, ਤੇ ਇਹਦੇ ਵਿੱਚ ਅਸੀਂ ਪੰਜ ਲੱਖ ਛੇ ਹਜ਼ਾਰ ਰੁਪਈਆ ਕੈਸ਼ ਉਹਨਾਂ ਤੋਂ ਰਿਕਵਰ ਕਰਾਇਆ ਤੇ ਗੋਲਡ ਦੇ ਜਿਹੜੇ ਆਪਣੇ ਜੁਐਲਰੀ ਔਰਨਾਮੈਂਟਸ ਸੀਗੇ, ਉਹ ਅਸੀਂ ਰਿਕਵਰ ਕਰਾਏ ਉਹਨਾਂ ਤੋਂ।
ਇਸ ਤੋਂ ਇਲਾਵਾ ਸਰ ਕੋਈ ਹੋਰ ਸਮਾਨ?
ਨਹੀਂ, ਜਿਹੜੇ ਚੋਰੀ ਹੋਈ ਸੀ ਗੋਲਡ ਤੇ ਕੈਸ਼ ਦੀ ਚੋਰੀ ਸੀਗੀ ਜੀ, ਉਹ ਰਿਕਵਰ ਕਰਾ ਲਿੱਤੀ ਗਈ ਆ। ਬਾਕੀ ਇਹ ਪੁਲਿਸ ਰਿਮਾਂਡ ਤੇ ਹੈਗੇ ਆ, ਤੋਂ ਇਹਨਾਂ ਤੋਂ ਅੱਗੇ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਆ ਕਿ ਇਹਨਾਂ ਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਜਾਂ ਕੀ ਇਹਨਾਂ ਦਾ ਚੋਰੀ ਦਾ ਮੋਡਸ ਆਪਰੈਂਡੀ, ਸਾਰਾ ਸਟੱਡੀ ਕਰਕੇ ਤੇ ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਇਹਨਾਂ ਦੇ ਸਰ ਕੋਈ ਪਹਿਲਾਂ ਮੁਕੱਦਮੇ ਦਰਜ ਹੋਣ?
ਹਾਂਜੀ, ਇਹਨਾਂ ਤੇ ਮੁਕੱਦਮੇ ਦਰਜ ਹੈਗੇ ਆ ਜੀ। ਇਹਨਾਂ ਦੇ ਐਕਸਾਈਜ਼ ਐਕਟ ਦੇ ਮੁਕੱਦਮੇ ਦਰਜ ਹੈਗੇ ਤੇ ਚੋਰੀ ਦੇ ਵੀ ਪਹਿਲਾਂ ਇਹਨਾਂ ਦੇ ਮੁਕੱਦਮੇ ਦਰਜ ਹੈਗੇ ਆ।